ਮਾਂ ਵਰਗਾ ਘਣ ਛਾਵਾਂ ਬੂਟਾ, ਮਾਂ ਵਰਗਾ ਘਣ ਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸੁਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ, ਬਾਕੀ ਕੁੱਲ ਦੁਨੀਆ ਦੇ ਬੂਟੇ ਜੜ੍ਹ ਸੁੱਕਿਆਂ ਮੁਰਝਾਂਦੇ, ਐਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਵੇ, ਇਹ ਬੂਟਾ ਸੁੱਕ ਜਾਵੇ। ਅੱਜ ਮਾਂ ਦਿਵਸ ਹੈ ਤੇ ਮਾਂ ਦਿਵਸ ਦੇ ਮੌਕੇ ਤੇ ਪ੍ਰੋਫੈਸਰ ਮੋਹਨ ਸਿੰਘ ਦੀਆਂ ਇਹ ਸਤਰਾਂ ਮੈਨੂੰ ਯਾਦ ਆਉਂਦੀਆਂ ਹਨ। Lal Loak Dhara ਚੈਨਲ ਮਾਂ ਦਿਵਸ ਦੇ ਮੌਕੇ ਤੇ ਸੰਸਾਰ ਭਰ ਦੀਆਂ ਮਾਵਾਂ ਨੂੰ ਨਮਨ ਕਰਦਾ ਹੈ। ਮਾਂ ਤੋਂ ਕੋਈ ਛੋਟਾ ਸ਼ਬਦ ਨਹੀਂ ਤੇ ਮਾਂ ਤੋਂ ਵੱਡਾ ਕੋਈ ਸ਼ਬਦ ਹੋਵੇ ਤਾਂ ਜ਼ਰੂਰ ਦੱਸਣਾ। ਮਾਂ ਦਿਵਸ ਉੱਨੀ ਸੌ ਅੱਠ ਵਿੱਚ ਹੋਂਦ ਵਿੱਚ ਆਇਆ ਸੀ। ਦਸ ਮਈ ਉੱਨੀ ਸੌ ਅੱਠ ਨੂੰ ਐਂਡਰਿਊਜ਼ ਮੈਥੋਡਿਸਟ ਨਾਂ ਦੀ ਚਰਚ ਨੇ ਸਭ ਤੋਂ ਪਹਿਲਾਂ Mother's Day ਯਾਨੀ ਮਾਂ ਦਿਵਸ ਮਨਾਉਣ ਦੀ ਪਰੰਪਰਾ ਦਾ ਆਗਾਜ਼ ਕੀਤਾ। ਮਾਂ ਆਦਿ ਕਾਲ ਤੋਂ ਹੀ ਤਿਆਗ, ਮਮਤਾ ਤੇ ਪਿਆਰ ਦੀ ਮੂਰਤ ਹੈ। ਇਨਸਾਨ ਦੁਨੀਆ 'ਚ ਆਉਂਦਿਆਂ ਹੀ ਰਿਸ਼ਤਿਆਂ ਅਤੇ ਇਹਨਾਂ ਨਾਲ ਜੁੜੇ ਮੋਹ ਦੀਆਂ ਤੰਦਾਂ 'ਚ ਬੱਝ ਜਾਂਦਾ ਹੈ ਤੇ ਸਭ ਤੋਂ ਪਿਆਰੀ ਤੰਦ ਮਾਂ ਦੇ ਰਿਸ਼ਤੇ ਦੀ ਹੁੰਦੀ ਹੈ। ਮਾਂ ਨਾਲ ਬੱਚੇ ਦਾ ਰਿਸ਼ਤਾ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਜੁੜ ਜਾਂਦਾ ਹੈ। ਕੀ ਮਾਵਾਂ ਇਕੱਲੀਆਂ ਮਨੁੱਖ ਹੀ ਹੁੰਦੀਆਂ ਹਨ? ਨਹੀਂ, ਸਮੁੱਚੇ ਸੰਸਾਰੀ ਜੀਵਾਂ ਨੂੰ ਜਨਮ ਦੇਣ ਵਾਲੀਆਂ ਮਾਵਾਂ ਹੀ ਹਨ। ਪਸ਼ੂ, ਪੰਛੀ, ਮਨੁੱਖ ਆਦਿਕ ਸਭ ਵਰਗਾਂ ਵਿੱਚ ਮਾਵਾਂ ਹਨ। ਪਹਿਲੀ ਪਾਤਸ਼ਾਹੀ ਨੇ ਤਾਂ ਧਰਤੀ ਨੂੰ ਵੀ ਮਾਂ ਦਾ ਮਹੱਤਵ ਦਿੱਤਾ ਹੈ, ਜੋ ਸ੍ਰਿਸ਼ਟੀ ਦੀ ਜਨਮਦਾਤੀ ਹੈ। ਅਮਰੀਕਾ ਵਿੱਚ ਤਾਂ Mother's Day ਨੂੰ ਰਾਸ਼ਟਰੀ ਦਿਨ ਦੇ ਤੌਰ ਤੇ ਐਲਾਨਿਆ ਗਿਆ ਹੈ ਔਰ ਇਸ ਦਿਨ ਉਹਨਾਂ ਮਾਵਾਂ ਨੂੰ ਸਨਮਾਨਿਆ ਜਾਂਦਾ ਹੈ ਜਿਨ੍ਹਾਂ ਮਾਵਾਂ ਦੇ ਪੁੱਤਰ ਯੁੱਧ 'ਚ ਸ਼ਹੀਦ ਹੋ ਚੁੱਕੇ ਹਨ। ਤਿਆਗ ਅਤੇ ਕੁਰਬਾਨੀ ਦੀ ਮੂਰਤ ਹਨ ਮਾਵਾਂ, ਜਿਹੜੀਆਂ ਆਪਣੇ ਸਰ੍ਹੋਂ ਵਰਗੇ ਪੁੱਤਰਾਂ ਨੂੰ ਦੇਸ਼ ਦੀ ਰਾਖੀ ਲਈ ਜੰਗ ਵਿੱਚ ਭੇਜਦੀਆਂ ਹਨ। ਮਾਂ ਦੀ ਮਮਤਾ ਨੂੰ ਦਰਸਾਉਂਦੀ ਹੋਈ ਇੱਕ ਬਹੁਤ ਹੀ ਭਾਵਪੂਰਤ ਘਟਨਾ, ਜਿਹੜੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਦੇ ਨਾਲ ਜੁੜੀ ਹੋਈ ਹੈ, ਉਹ ਜ਼ਰੂਰ ਸਾਂਝੀ ਕਰਨੀ ਚਾਹਾਂਗਾ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਚਾਰ ਉਦਾਸੀਆਂ ਕੀਤੀਆਂ ਮਾਨਵਤਾ ਦੇ ਮਾਰਗਦਰਸ਼ਨ ਲਈ, ਔਰ ਜਦੋਂ ਇੱਕ ਵਾਰੀ ਇੱਕ ਲੰਬੀ ਉਦਾਸੀ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਪਸ ਆਪਣੇ ਪਿੰਡ ਪਰਤੇ ਤਾਂ ਉਹਨਾਂ ਨੇ ਪਿੰਡ ਤੋਂ ਬਾਹਰ ਇੱਕ ਖੂਹ ਦੇ ਉੱਤੇ ਡੇਰਾ ਲਾ ਲਿਆ।
ਔਰ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਜਾ ਪਿੰਡ 'ਚ ਜਾ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਾ, ਨਾਲੇ ਮੇਰੇ ਘਰਦਿਆਂ ਦਾ ਹਾਲ ਚਾਲ ਵੀ ਪੁੱਛ ਆਈਂ। ਔਰ ਨਾਲ ਹੀ ਤਾਕੀਦ ਵੀ ਕੀਤੀ ਕਿ ਮੇਰੇ ਘਰ ਵਾਲਿਆਂ ਨੂੰ ਇਹ ਨਹੀਂ ਦੱਸਣਾ ਕਿ ਨਾਨਕ ਮੇਰੇ ਨਾਲ ਹੀ ਹੈ। ਮਰਦਾਨਾ ਇਜਾਜ਼ਤ ਲੈ ਕੇ ਜਦੋਂ ਪਿੰਡ ਪਹੁੰਚਾ, ਸਭ ਤੋਂ ਪਹਿਲਾਂ ਆਪਣੇ ਘਰ ਗਿਆ, ਆਪਣੇ ਘਰਦਿਆਂ ਦਾ ਹਾਲ ਚਾਲ ਪੁੱਛਿਆ ਔਰ ਉਸ ਤੋਂ ਬਾਅਦ ਫਿਰ ਗੁਰੂ ਨਾਨਕ ਦੇਵ ਜੀ ਦੇ ਘਰ ਗਿਆ ਔਰ ਉੱਥੇ ਮਾਤਾ ਤ੍ਰਿਪਤਾ ਜੀ ਦੇ ਨਾਲ ਗੱਲਬਾਤ ਹੋਈ। ਮਾਤਾ ਤ੍ਰਿਪਤਾ ਜੀ ਮਰਦਾਨੇ ਨੂੰ ਦੇਖ ਕੇ ਬਹੁਤ ਖੁਸ਼ ਹੋਏ, ਚਾਅ ਚੜ੍ਹ ਗਿਆ, ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਔਰ ਮਰਦਾਨੇ ਨੂੰ ਪੁੱਛਿਆ, ਮਰਦਾਨਿਆ ਨਾਨਕ ਕਿੱਥੇ ਹੈ? ਤਾਂ ਮਰਦਾਨੇ ਨੇ ਟਾਲ ਮਟੋਲ ਕਰ ਦਿੱਤਾ ਔਰ ਇਹ ਕਿਹਾ ਕਿ ਮਰ- ਨਾਨਕ ਜੀ ਮੇਰੇ ਨਾਲ ਨਹੀਂ ਆਏ। ਹੁਣ ਮਾਂ ਦੀਆਂ ਆਂਦਰਾਂ ਹਨ ਔਰ ਮਾਂ ਦੀਆਂ ਆਂਦਰਾਂ ਨੂੰ ਯਕੀਨ ਨਹੀਂ ਆਇਆ। ਜਿਉਂ ਹੀ ਘਰਦਿਆਂ ਦਾ ਹਾਲ ਚਾਲ ਪੁੱਛ ਕੇ ਮਰਦਾਨਾ ਵਾਪਸ ਪਰਤਿਆ ਤੇ ਮਾਂ ਤ੍ਰਿਪਤਾ ਕੋਲੋਂ ਰਿਹਾ ਨਹੀਂ ਗਿਆ ਤੇ ਮਾਂ ਮਰਦਾਨੇ ਦੀ ਪੈੜ ਚਾਲ ਨੂੰ ਫੜਦੀ ਹੋਈ, ਉਹਦਾ ਪਿੱਛਾ ਕਰਦੀ ਹੋਈ ਉੱਥੇ ਪੁੱਜ ਗਈ ਜਿੱਥੇ ਬਾਬਾ ਨਾਨਕ ਬੈਠਾ ਸੀ। ਔਰ ਜਦੋਂ ਮਾਂ ਨੇ ਆਪਣੇ ਪੁੱਤਰ ਨੂੰ ਵੇਖਿਆ ਤੇ ਮਾਂ ਦੀ ਮਮਤਾ ਜਿਹੜੀ ਹੈ ਉਹ ਡੁੱਲ ਡੁੱਲ ਪੈਣ ਲੱਗੀ, ਅੱਖਾਂ ਦੇ ਵਿੱਚ ਅੱਥਰੂ ਆਪ ਮੁਹਾਰੇ ਵਗਣ ਲੱਗ ਪਏ ਔਰ ਮਾਂ ਨੇ ਆਪਣੇ ਪੁੱਤਰ ਨੂੰ ਗਲਵੱਕੜੀ ਵਿੱਚ ਲੈ ਲਿਆ। ਬਾਬੇ ਨਾਨਕ ਨੂੰ ਗਲਵੱਕੜੀ ਵਿੱਚ ਲੈ ਕੇ ਮਾਂ ਨੇ ਅਸੀਸਾਂ ਦੇ ਢੇਰ ਲਗਾ ਦਿੱਤੇ ਔਰ ਕਿਹਾ, ਉਹਨਾਂ ਰਾਹਾਂ ਦੇ ਸਦਕੇ ਜਿਨ੍ਹਾਂ ਰਾਹਾਂ ਤੋਂ ਤੂੰ ਚੱਲ ਕੇ ਆਇਆ। ਔਰ ਗੁਰੂ ਨਾਨਕ ਦੇਵ ਜੀ ਵੀ ਮਾਂ ਦੇ ਐਸੇ ਪਿਆਰ ਨੂੰ ਦੇਖ ਕੇ ਉਹ ਵੀ ਰਹਿ ਨਹੀਂ ਸਕੇ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਵੀ ਆਪ ਮੁਹਾਰੇ ਅੱਥਰੂ ਵਹਿਣ ਲੱਗ ਪਏ ਤੇ ਮਾਂ ਦੇ ਗਲ ਲੱਗ ਕੇ ਖੂਬ ਰੋਏ। ਸੋ ਇਹ ਹੈ ਮਾਂ ਦੀ ਮਮਤਾ। ਕਈ ਵਾਰੀ ਅਸੀਂ ਮਹਾਂਪੁਰਸ਼ਾਂ ਦੀਆਂ ਜਨਮ ਸਾਖੀਆਂ ਸੁਣਦੇ ਹਾਂ ਜਾਂ ਸੁਣਾਉਂਦੇ ਹਾਂ ਔਰ ਇਹ ਗੱਲ ਕੀਤੀ ਜਾਂਦੀ ਹੈ ਕਿ ਉਹ ਮੋਹ ਮਮਤਾ ਤੋਂ ਨਿਰਲੇਪ ਸਨ, ਪਰ ਐਸਾ ਨਹੀਂ ਹੁੰਦਾ। ਇਹ ਜਿਹੜਾ ਘਰ ਦਾ ਪਿਆਰ ਹੈ, ਮਾਂ-ਬਾਪ ਦਾ ਪਿਆਰ ਹੈ, ਇਹ ਸਾਰਿਆਂ ਲਈ ਇੱਕੋ ਜਿਹਾ ਹੁੰਦਾ ਹੈ। ਔਰ ਇਹ ਮਾਂ ਦੀ ਮਮਤਾ ਜਿਹੜੀ ਹੈ, ਉਹ ਮਮਤਾ ਜਿਹੜੀ ਹੈ ਉਸ ਸਮੇਂ ਫੁੱਟ ਤੁਰਦੀ ਹੈ ਜਦੋਂ ਚਿਰਾਂ ਤੋਂ ਵਿਛੜਿਆ ਪੁੱਤਰ ਉਸ ਮਾਂ ਨੂੰ ਆ ਕੇ ਮਿਲਦਾ ਹੈ ਤੇ ਉਹਦੇ ਮਨ ਨੂੰ ਕਿੰਨੀ ਖੁਸ਼ੀ ਹੁੰਦੀ ਹੈ, ਇਹ ਇੱਕ ਮਾਂ ਹੀ ਜਾਣਦੀ ਹੈ।
ਇਹਨਾਂ ਦਿਨਾਂ ਵਿੱਚ ਆਪਾਂ ਸਾਰੇ ਹੀ ਭਾਰਤ ਪਾਕ ਜੰਗ ਦੇ ਮਾੜੇ ਹਾਲਾਤਾਂ ਵਿੱਚ ਲੰਘ ਰਹੇ ਹਾਂ। ਉਹਨਾਂ ਮਾਵਾਂ ਨੂੰ ਜਰਾ ਪੁੱਛ ਕੇ ਦੇਖੋ, ਉਹ ਜਿਨ੍ਹਾਂ ਦੇ ਜਵਾਨ ਪੁੱਤਰ ਸਰਹੱਦਾਂ ਤੇ ਜਾ ਕੇ ਦੁਸ਼ਮਣ ਦੀਆਂ ਗੋਲੀਆਂ ਦਾ ਸਾਹਮਣਾ ਕਰਦੇ ਹਨ। ਜਰਾ ਸੋਚੋ, ਜਰਾ ਸੋਚੋ ਕਿੰਜ ਸੀਨੇ ਤੇ ਪੱਥਰ ਰੱਖ ਕੇ ਉਹਨਾਂ ਮਾਵਾਂ ਨੇ ਆਪਣੇ ਪੁੱਤਰਾਂ ਨੂੰ ਤੋਰਿਆ ਹੋਵੇਗਾ। ਔਰ ਜਿਨ੍ਹਾਂ ਮਾਵਾਂ ਦੇ ਜਵਾਨ ਪੁੱਤਰ ਜੰਗ ਵਿੱਚ ਸ਼ਹੀਦ ਹੋ ਗਏ, ਉਹਨਾਂ ਦੇ ਹਿਰਦਿਆਂ ਤੇ ਕੀ ਬੀਤਦੀ ਹੋਵੇਗੀ। ਹੱਦਾਂ ਸਰਹੱਦਾਂ ਤੇ ਜਵਾਨ ਪੁੱਤ ਲੜਦੇ, ਉਹ ਧਰਤੀ ਮਾਂ ਦੇ ਵਾਸਤੇ ਉਹ ਰੋਜ਼ ਪਏ ਮਰਦੇ। ਸੋ ਉਹਨਾਂ ਮਾਵਾਂ ਨੂੰ ਸ਼ਤ ਸ਼ਤ ਪ੍ਰਣਾਮ ਜਿਨ੍ਹਾਂ ਦੇ ਪੁੱਤਰ ਆਪਣੇ ਦੇਸ਼ ਦੀ ਰਾਖੀ ਲਈ ਵੀਰ ਗਤੀ ਨੂੰ ਪ੍ਰਾਪਤ ਹੋਏ ਹਨ।